ਪੰਜਾਬ ਦੇ ਨਾਮੀ ਗੀਤਕਾਰ ਪ੍ਰੋਡਿਊਸਰ ਬੰਟੀ ਬੈਂਸ ਨੂੰ ਵੀ ਹੁਣ ਜਿਹੜੀਆਂ ਗੈਂਗਸਟਰਾਂ ਨੇ ਧਮਕੀਆਂ ਦੇਣੀਆਂ ਸ਼ੁਰੂ ਕਰ ਦਿੱਤੀਆਂ ਨੇ। ਦੇਰ ਰਾਤ ਬੰਟੀ ਬੈਂਸ ਨੂੰ ਵੀ ਗੈਂਗਸਟਰਾਂ ਵੱਲੋਂ ਫਿਰੌਤੀ ਦੀਆਂ ਕਾਲਾਂ ਕੀਤੀਆਂ ਗਈਆਂ ਔਰ ਇਹ ਜਿਹੜਾ ਸਾਰਾ ਮਾਮਲਾ ਉਦੋਂ ਸਾਹਮਣੇ ਆਇਆ ਜਦੋਂ ਬੰਟੀ ਬੈਂਸ ਮੋਹਾਲੀ ਦੇ ਵਿੱਚ ਇੱਕ ਇਵੈਂਟ ਵਾਸਤੇ ਗਏ ਹੋਏ ਸੀਗੇ, ਇੱਕ ਢਾਬੇ ਦੇ ਵਿੱਚ ਸੀਗੇ, ਉੱਥੇ ਫੰਕਸ਼ਨ ਸੀਗਾ, ਉੱਥੇ ਗੋਲੀ ਚੱਲਣ ਦੀ ਵੀ ਜਿਹੜੀ ਖਬਰ ਆ ਉਹ ਵੀ ਸਾਹਮਣੇ ਆਈ ਆ। ਇਹ ਜਿਹੜੇ ਗੈਂਗਸਟਰ ਹੈ, ਅਸੀਂ ਪਿਛਲੇ ਲੰਮੇ ਸਮੇਂ ਤੋਂ ਦੇਖ ਰਹੇ ਹਾਂ ਕਿ ਹੁਣ ਇਹਨਾਂ ਦੇ ਨਿਸ਼ਾਨੇ ਦੇ ਉੱਤੇ ਪੰਜਾਬੀ ਇੰਡਸਟਰੀ ਦੇ ਬਹੁਤ ਸਾਰੇ ਕਲਾਕਾਰ ਹੈ। ਇਹ ਉਹਨਾਂ ਕੋਲੋਂ ਫਿਰੌਤੀਆਂ ਵੀ ਮੰਗਦੇ ਆ, ਉਹਨਾਂ ਤੇ ਸ਼ੂਟ ਆਊਟਸ ਵੀ ਹੁੰਦੇ ਆ, ਗੋਲੀਆਂ ਵੀ ਚਲਾਈਆਂ ਜਾਂਦੀਆਂ। ਔਰ ਹੁਣ ਜਿਹੜਾ ਸਾਹਮਣੇ ਮਾਮਲਾ ਆਇਆ ਕਿ ਜਿਹੜੇ ਬੰਟੀ ਬੈਂਸ, ਜਿਹੜੇ ਪੰਜਾਬ ਦੇ ਨਾਮੀ ਗੀਤਕਾਰ ਆ, ਇਹਨਾਂ ਨੂੰ ਵੀ ਨਿਸ਼ਾਨੇ ਤੇ ਲਿਆ ਗਿਆ। ਬੰਟੀ ਬੈਂਸ ਬਾਰੇ ਇਹ ਵੀ ਕਿਹਾ ਜਾਂਦਾ ਹੈ ਕਿ ਜਿਸ ਵਕਤ ਸਿੱਧੂ ਮੂਸੇਵਾਲਾ ਦੀ ਪੂਰੀ ਚੜ੍ਹਾਈ ਹੁੰਦੀ ਸੀਗੀ ਤਾਂ ਬੰਟੀ ਬੈਂਸ ਉਹਦੇ ਸਾਰੇ ਕਾਰੋਬਾਰ ਨੂੰ ਮੈਨੇਜ ਕਰਦੇ ਹੁੰਦੇ ਸੀਗੇ। ਉਹਦੇ ਸ਼ੋਜ਼ ਕਿੱਥੇ ਹੋਣੇ ਆ, ਕਿੰਨੇ ਵਜੇ ਸ਼ੋਅ ਹੈ, ਕਦੋਂ ਜਾਣਾ, ਕਦੋਂ ਆਉਣਾ, ਇਹ ਸਾਰਾ ਕੁਝ ਬੰਟੀ ਬੈਂਸ ਕਿਸੇ ਵੇਲੇ ਮੈਨੇਜ ਕਰਿਆ ਕਰਦੇ ਸੀ। ਬੰਟੀ ਬੈਂਸ ਦੀ ਜੇ ਗੱਲ ਕਰੀਏ ਤਾਂ ਬੰਟੀ ਬੈਂਸ ਦੇ ਬਹੁਤ ਜਿੱਥੇ ਹਿੱਟ ਗੀਤ ਨੇ ਇਸ ਇੰਡਸਟਰੀ ਦੇ ਵਿੱਚ, ਉੱਥੇ ਹੀ ਬੰਟੀ ਬੈਂਸ ਨੇ ਬਹੁਤ ਸਾਰੇ ਸਿੰਗਰਸ ਨੂੰ ਲਾਂਚ ਵੀ ਕੀਤਾ, ਲਾਂਚ ਪੈਡ ਵੀ ਦਿੱਤਾ ਬੰਟੀ ਬੈਂਸ ਨੇ। ਸੋ ਦੱਸਿਆ ਇਹ ਜਾ ਰਿਹਾ ਵੀ ਲੱਕੀ ਪਟਿਆਲ ਇੱਕ ਗੈਂਗਸਟਰ ਜਿਹੜਾ ਦੱਸਿਆ ਜਾਂਦਾ ਕਿ ਅਮਰੀਕਾ ਬੇਸਡ ਗੈਂਗਸਟਰ ਹੈ, ਪਹਿਲਾਂ ਇੱਥੇ ਚੰਡੀਗੜ੍ਹ ਦੇ ਵਿੱਚ ਹੀ ਪੜ੍ਹਦਾ ਹੁੰਦਾ ਸੀ, ਇੱਥੇ ਹੀ ਆਸ-ਪਾਸ ਉਹ ਬਦਮਾਸ਼ੀ ਵੀ ਕਰਦਾ ਹੁੰਦਾ ਸੀਗਾ। ਬਾਅਦ 'ਚ ਜਦੋਂ ਉਹਦੇ ਉੱਤੇ ਕੇਸ ਆਇਦ ਹੋਏ, ਪੁਲਿਸ ਨੇ ਸਖਤੀ ਕੀਤੀ ਤਾਂ ਉਹ ਦੱਸਿਆ ਜਾਂਦਾ ਕਿ ਅਮਰੀਕਾ ਭੱਜ ਗਿਆ। ਇਸੇ ਗੈਂਗ ਦਾ ਨਾਮ ਲੱਗ ਰਿਹਾ ਕਿ ਇਹੀ ਗੈਂਗ ਹੈ ਜਿਨ੍ਹਾਂ ਨੇ ਬੰਟੀ ਬੈਂਸ ਕੋਲੋਂ ਜਿਹੜੀ ਆ ਉਹ ਫਿਰੌਤੀ ਦੀ ਪਹਿਲਾਂ ਮੰਗ ਕੀਤੀ ਔਰ ਬਾਅਦ ਦੇ ਵਿੱਚ ਜਿਹੜਾ ਉਸ ਢਾਬੇ ਦੇ ਵਿੱਚ ਜਿੱਥੇ ਬੰਟੀ ਬੈਂਸ ਇੱਕ ਪ੍ਰੋਗਰਾਮ ਦੌਰਾਨ ਗਿਆ ਹੋਇਆ ਸੀ, ਉੱਥੇ ਗੋਲੀਆਂ ਵੀ ਚਲਾਈਆਂ ਗਈਆਂ। ਸੋ ਇਹ ਜਿਹੜਾ ਬੜਾ ਸੰਵੇਦਨਸ਼ੀਲ ਮਾਮਲਾ ਔਰ ਬਹੁਤ ਜਿਹੜਾ ਵਿਚਾਰ ਅਧੀਨ ਮਾਮਲਾ ਕਿ ਜਿਹੜੇ ਹੁਣ ਇਹ ਗਾਇਕ ਨੇ ਜਾਂ ਕਲਾਕਾਰ ਨੇ, ਇਹ ਵੀ ਨਿਸ਼ਾਨੇ ਦੇ ਉੱਤੇ ਆ। ਅਸੀਂ ਦੇਖਿਆ ਸੀਗਾ ਕੁਝ ਦੇ ਕਰੀਬ 2-4 ਮਹੀਨੇ ਪੁਰਾਣੀ ਗੱਲ ਆ, ਜਦੋਂ ਗਿੱਪੀ ਗਰੇਵਾਲ ਦੇ ਵੈਨਕੂਵਰ ਸਥਿਤ ਘਰ ਦੇ ਵਿੱਚ ਵੀ ਗੋਲੀਆਂ ਚੱਲ ਗਈਆਂ ਸੀਗੀਆਂ। ਉਹਨਾਂ ਦੀ ਪਾਰਕਿੰਗ ਦੇ ਵਿੱਚ ਉਹਨਾਂ ਦੀ ਜਿਹੜੀ ਲੈਂਬੋਰਗਿਨੀ ਖੜ੍ਹੀ ਸੀਗੀ, ਉਹਦੇ ਉੱਤੇ ਗੋਲੀਆਂ ਚੱਲ ਗਈਆਂ ਸੀਗੀਆਂ। ਸੋ ਇਹਦੇ ਉੱਤੇ ਜਿਹੜਾ ਪੁਲਿਸ ਹੈ ਉਹਨੂੰ ਬੜੀ ਸਖਤੀ ਨਾਲ ਦੇਖਣਾ ਪਏਗਾ ਕਿ ਇਹ ਕੌਣ ਲੋਕ ਨੇ, ਇਹ ਕਿਹੜੇ ਸ਼ਰਾਰਤੀ ਅਨਸਰ ਨੇ ਜਿਹੜੇ ਇੱਦਾਂ ਕਲਾਕਾਰਾਂ ਦੇ ਕੋਲੋਂ ਜਾਂ ਹੋਰ ਕਾਰੋਬਾਰੀਆਂ ਦੇ ਕੋਲੋਂ ਇਹ ਜਿਹੜੇ ਫਿਰੌਤੀਆਂ ਮੰਗਦੇ ਰਹਿੰਦੇ ਆ। ਹਾਲਾਂਕਿ ਫੜੇ ਵੀ ਜਾਂਦੇ ਆ, ਬਹੁਤ ਕੇਸਿਸ ਦੇ ਵਿੱਚ ਪੁਲਿਸ ਜਿਹੜੀ ਆ ਇਹਨਾਂ ਨੂੰ ਅਰੈਸਟ ਵੀ ਕਰ ਲੈਂਦੀ ਆ, ਪਰ ਇਹ ਜਿਹੜਾ ਮਾਮਲਾ ਜਿਹਦੇ ਵਿੱਚ ਲੱਕੀ ਪਟਿਆਲ ਗਰੁੱਪ ਦਾ ਨਾਮ ਜਿਹੜਾ ਸਾਹਮਣੇ ਆ ਰਿਹਾ, ਉਹ ਉਹਨਾਂ ਨੇ ਦੱਸਿਆ ਜਾ ਰਿਹਾ ਕਿ ਬੰਟੀ ਬੈਂਸ ਕੋਲੋਂ ਫਿਰੌਤੀ ਮੰਗੀ ਆ ਔਰ ਫਿਰੌਤੀ ਵੀ ਕਰੋੜਾਂ ਦੇ ਵਿੱਚ ਦੱਸੀ ਜਾ ਰਹੀ ਆ ਕਿ ਕਰੋੜਾਂ ਦੀ ਫਿਰੌਤੀ ਦੀ ਕਾਲ ਬੰਟੀ ਬੈਂਸ ਨੂੰ ਕੀਤੀ ਗਈ ਹੈ ਕਿ ਤੁਸੀਂ ਇੰਨੀ ਫਿਰੌਤੀ ਦਿਓ। ਬੰਟੀ ਬੈਂਸ ਬਹੁਤ ਮਸ਼ਹੂਰ ਹੈ, ਨਾਮੀ ਗੀਤਕਾਰ ਹੈ। ਸੋ ਇੱਕ ਬਹੁਤ ਚਿੰਤਾ ਦਾ ਵਿਸ਼ਾ ਔਰ ਹੁਣ ਤਾਂ ਜਿਹੜੇ ਆ ਇਹ ਆਪਣੇ ਕਲਾਕਾਰ ਕਹਿ ਲਈਏ ਜਾਂ ਪੰਜਾਬੀ ਗੈਂਗਸਟਰਸ ਕਹਿ ਲਈਏ, ਵਰਲਡ ਵਾਈਡ ਹੀ ਹੋ ਗਏ ਨੇ ਇੱਕ ਹਿਸਾਬ ਦੇ। ਅਮਰੀਕਾ ਦੇ ਵਿੱਚ ਵੀ ਸ਼ੂਟ ਆਊਟਸ ਹੁੰਦੇ ਆ, ਕੈਨੇਡਾ ਦੇ ਵਿੱਚ ਵੀ ਹੁੰਦੇ ਆ ਔਰ ਯੂਰਪ ਦੇ ਵਿੱਚ ਵੀ ਬਹੁਤ ਸਾਰੇ ਗੈਂਗਸਟਰਸ ਦੇ ਨਾਮ ਆਉਂਦੇ ਆ ਵੀ ਇੱਥੋਂ ਭੱਜ ਕੇ ਜਿਹੜੇ ਗੈਂਗਸਟਰਸ ਆ ਉਹ ਯੂਰਪ ਬੈਠੇ ਹੋਏ ਆ। ਸੋ ਇਹ ਸਭ ਦੇ ਵਿੱਚ ਜਿੱਥੇ ਹਾਲੇ ਕਈ ਕੇਸਿਸ ਅਨਸੋਲਵ ਹੈ, ਜਿਹਦੇ ਵਿੱਚ ਸਿੱਧੂ ਮੂਸੇਵਾਲਾ ਦਾ ਕੇਸ ਜਿਹੜਾ ਉਹ ਬਹੁਤ ਚਰਚਿਤ ਕੇਸ ਹੈ ਜਿਹੜਾ ਹਾਲੇ ਤੱਕ ਸੁਲਝਿਆ ਨਹੀਂ ਹੈ, ਭਾਵੇਂ ਗ੍ਰਿਫਤਾਰੀਆਂ ਹੋਈਆਂ ਨੇ, ਗੋਲਡੀ ਬਰਾੜ ਹਾਲੇ ਤੱਕ ਫੜਿਆ ਨਹੀਂ ਗਿਆ, ਉਹ ਕੈਨੇਡਾ 'ਚ ਹੈ, ਅਮਰੀਕਾ 'ਚ ਹੈ, ਪੋਲੀਟੀਕਲ ਅਸਾਈਲਮ ਲੈ ਲਿਆ, ਨਹੀਂ ਲੈ ਲਿਆ, ਬਹੁਤ ਸਾਰੀਆਂ ਗੱਲਾਂ ਉਹਦੇ ਬਾਬਤ ਜਿਹੜੀਆਂ ਨੇ ਆਉਂਦੀਆਂ ਰਹਿੰਦੀਆਂ ਨੇ। ਤਾਂ ਉਸੇ ਦੌਰਾਨ ਇਹ ਖਬਰ ਸਾਹਮਣੇ ਆਉਂਦੀ ਹੈ ਕਿਉਂਕਿ ਬੰਟੀ ਬੈਂਸ ਦਾ ਨਾਮ ਸਿੱਧੂ ਮੂਸੇਵਾਲਾ ਦੇ ਨਾਲ ਇਸ ਕਰਕੇ ਜੋੜਿਆ ਜਾਂਦਾ ਹੈ ਕਿ ਕਿਸੇ ਵੇਲੇ ਬੰਟੀ ਬੈਂਸ ਜਿਹੜਾ ਉਹ ਸਿੱਧੂ ਮੂਸੇਵਾਲਾ ਦੇ ਕੇਸ ਜਿਹੜੇ ਜਿੰਨੇ ਵੀ ਉਹਦੇ ਸ਼ੋਜ਼ ਸੀਗੇ, ਉਹਨਾਂ ਨੂੰ ਮੈਨੇਜ ਕਰਦਾ ਹੁੰਦਾ ਸੀਗਾ ਔਰ ਕਿੱਥੇ ਸ਼ੋਜ਼ ਕਰਨੇ ਆ, ਕਿੰਨੇ ਪੈਸੇ 'ਚ ਕਰਨੇ ਆ, ਕਦੋਂ ਆਣਾ, ਕਿੱਦਾਂ ਆਣਾ, ਰਹਿਣ ਦਾ ਠਾਰ, ਸਾਰਾ ਕੁਝ ਪ੍ਰਬੰਧ ਜਿਹੜਾ ਬੰਟੀ ਬੈਂਸ ਕਰਦਾ ਸੀ। ਔਰ ਇਸੇ ਦੌਰਾਨ ਇਹ ਖਬਰ ਸਾਹਮਣੇ ਆਉਂਦੀ ਹੈ ਕਿ ਬੰਟੀ ਬੈਂਸ ਨੂੰ ਵੀ ਜਿਹੜਾ ਲੱਕੀ ਪਟਿਆਲ ਗਰੁੱਪ ਨੇ ਜਿਹੜਾ ਉਹ ਫੋਨ ਕਰਕੇ ਪਹਿਲਾਂ ਫਰੌਤੀ ਮੰਗੀ ਆ ਔਰ ਬਾਅਦ ਚੋਂ ਮੋਹਾਲੀ ਦੇ ਇੱਕ ਢਾਬੇ ਦੇ ਵਿੱਚ ਜਿੱਥੇ ਬੰਟੀ ਬੈਂਸ ਗਿਆ ਹੋਇਆ ਸੀ, ਉੱਥੇ ਇੱਕ ਨਿੱਜੀ ਇਵੈਂਟ ਦੇ ਵਿੱਚ, ਤਾਂ ਉੱਥੇ ਫਿਰ ਜਿਹੜੀਆਂ ਗੋਲੀਆਂ ਵੀ ਚਲਾਈਆਂ ਜਾਂਦੀਆਂ ਨੇ।
Subscribe to One India channel and never miss an update.